ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਪਾਹਨ ਸਾਹਿਬ ਸੱਚੀ ਮੰਜੀ ਸੈਦੇਵਾਲਾ। ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਤੋਂ ਇਸ ਗੁਰੂ ਘਰ ਦਾ ਮੁੱਢ ਬੰਨ੍ਹਦਾ ਹੈ। ਇਤਿਹਾਸ ਮੁਤਾਬਕ ਸੋਲਾਂ ਸੌ ਨੌਂ ਬਿਕਰਮੀ ਨੂੰ ਗੋਇੰਦਵਾਲ ਸਾਹਿਬ ਦੀ ਸਥਾਪਨਾ ਕਰਕੇ ਗੁਰੂ ਸਾਹਿਬ ਇੱਥੇ ਹੀ ਰਹਿਣ ਲੱਗ ਪਏ। ਗੁਰੂ ਅਮਰਦਾਸ ਜੀ ਦੇ ਨਿੱਜੀ ਸੇਵਕ ਭਾਈ ਸੱਚਨ ਸੱਚ ਜੀ ਵੀ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਇੱਥੇ ਹੀ ਹਾਜ਼ਰ ਰਹਿੰਦੇ ਸਨ। ਭਾਈ ਸਾਹਿਬ ਜੀ ਦਾ ਪਹਿਲਾ ਨਾਂ ਪੇਰੂ ਮੱਲ ਸੀ। ਸੱਚਨ ਸੱਚ ਜੀ ਗੁਰੂ ਘਰ ਦੇ ਲੰਗਰ ਵਾਸਤੇ ਲੱਕੜਾਂ ਦੀ ਸੇਵਾ ਕਰਦੇ ਸੀ। ਇਹਨਾਂ ਹੀ ਦਿਨਾਂ ਵਿੱਚ ਰਾਜਾ ਹਰੀਸੈਨ ਪੁਰ ਮੰਡੀ ਤੋਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਆਪਣੀਆਂ ਰਾਣੀਆਂ ਸਮੇਤ ਗੁਰੂ ਘਰ ਵਿਖੇ ਆਇਆ। ਇਹਨਾਂ ਰਾਣੀਆਂ ਵਿੱਚੋਂ ਨਵੀਂ ਵਿਆਹੀ ਰਾਣੀ ਨੇ ਗੁਰੂ ਸਾਹਿਬ ਦੇ ਦਰਬਾਰ ਵਿੱਚ ਘੁੰਡ ਕੱਢ ਲਿਆ। ਗੁਰੂ ਸਾਹਿਬ ਜੀ ਦੇ ਮੁਖ ਵਿੱਚੋਂ ਸਹਿਜ ਸੁਭਾਅ ਹੀ ਇਹ ਸ਼ਬਦ ਨਿਕਲੇ ਕਿ ਇਸ ਕਾਂਵਲੀ ਨੂੰ ਕਿਉਂ ਨਾਲ ਲਿਆਇਆ ਹੈ? ਤਾਂ ਉਹ ਰਾਣੀ ਸੱਚਮੁੱਚ ਹੀ ਪਾਗਲ ਹੋ ਕੇ ਜੰਗਲਾਂ ਵੱਲ ਭੱਜ ਗਈ। ਜੰਗਲਾਂ ਵਿੱਚ ਭਾਈ ਸੱਚਨ ਸੱਚ ਜੀ ਲੱਕੜਾਂ ਇਕੱਠੀਆਂ ਕਰ ਰਹੇ ਸਨ। ਉਹ ਪਾਗਲ ਹੋਈ ਰਾਣੀ ਭਾਈ ਸਾਹਿਬ ਸੱਚਨ ਸੱਚ ਜੀ ਦੇ ਗਲ ਪੈ ਗਈ। ਭਾਈ ਸਾਹਿਬ ਜੀ ਨੇ ਇਹ ਸਾਰੀ ਕਹਾਣੀ ਗੁਰੂ ਸਾਹਿਬ ਜੀ ਕੋਲ ਆ ਕੇ ਦੱਸੀ ਤਾਂ ਗੁਰੂ ਸਾਹਿਬ ਜੀ ਨੇ ਆਪਣੇ ਇਸ ਸੇਵਕ ਨੂੰ ਆਪਣੇ ਚਰਨਾਂ ਦੀ ਪਾਹਣ ਭਾਵ ਜੋੜਾ ਦਿੱਤਾ ਤੇ ਕਿਹਾ, ਉਸ ਸਦੈਣ ਹੋਈ ਰਾਣੀ ਦੇ ਮੱਥੇ ਨੂੰ ਇਹ ਪਾਹਣ ਲਾ ਦੇਵੀਂ, ਛੁਹਾ ਦੇਵੀਂ। ਜਦੋਂ ਭਾਈ ਸਾਹਿਬ ਜੀ ਨੇ ਉਸ ਰਾਣੀ ਦੇ ਮੱਥੇ ਨੂੰ ਇਹ ਪਾਹਣ ਛੁਹਾਈ ਤਾਂ ਉਸੇ ਸਮੇਂ ਹੀ ਰਾਣੀ ਨੂੰ ਪੂਰੀ ਸੁੱਧ ਬੁੱਧ ਆ ਗਈ ਤੇ ਇਹ ਦੋਵੇਂ ਜਣੇ ਗੁਰੂ ਸਾਹਿਬ ਜੀ ਦੇ ਦਰਬਾਰ ਪਹੁੰਚ ਗਏ ਤੇ ਸਤਿਗੁਰੂ ਜੀ ਨੇ ਆਪਣੇ ਇਸ ਸੇਵਕ ਨਾਲ ਉਸ ਰਾਣੀ ਦਾ ਵਿਆਹ ਕਰ ਦਿੱਤਾ ਤੇ ਇਸ ਰਾਣੀ ਨੂੰ ਆਪਣੇ ਨਿੱਜ ਘਰ ਲਿਜਾਣ ਵਾਸਤੇ ਵਚਨ ਕੀਤੇ ਤੇ ਨਾਲ ਹੀ ਇਹ ਜੋੜਾ ਵੀ ਦਿੱਤਾ ਤੇ ਵਰ ਬਖਸ਼ੇ, ਜਿਨ੍ਹਾਂ ਵਿੱਚੋਂ ਪਹਿਲਾ ਵਰ ਹਜੀਰਾਂ ਵਾਲਾ, ਦੂਜਾ ਵਰ ਦਿਮਾਗੀ ਪਾਗਲ ਤੇ ਤੀਜਾ ਵਰ ਹਲਕੇ ਕੁੱਤੇ ਦਾ ਵੱਢਿਆ ਹੋਇਆ। ਜੋ ਵੀ ਇਨਸਾਨ, ਇਸਤਰੀ ਚਾਹੇ ਪੁਰਸ਼, ਇਸ ਜੋੜਾ ਸਾਹਿਬ ਦੇ ਦਰਸ਼ਨ ਕਰੇਗਾ ਤਾਂ ਉਸ ਦੇ ਰੋਗ ਠੀਕ ਹੋ ਜਾਣਗੇ।
ਸੈਦੇਵਾਲਾ ਪਿੰਡ ਬੁਢਲਾਡਾ ਤੋਂ ਦੱਖਣ ਵਾਲੇ ਪਾਸੇ ਲਗਭਗ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਦੂਰੋਂ ਦੂਰੋਂ ਸੰਗਤਾਂ ਇਸ ਗੁਰੂ ਘਰ ਦੇ ਦਰਸ਼ਨ ਕਰਨ ਆਉਂਦੀਆਂ ਹਨ ਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਹਨ। ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ, ਲਾਇਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।